ਸੋ ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ, Desh Duniya ਚੈਨਲ ਤੋਂ। ਮੈਂ ਤੁਹਾਨੂੰ ਅੱਜ ਦੱਸਦਾ ਮੈਂ ਸਤਲੁਜ ਦਰਿਆ ਦੇ ਜਿਹੜੇ ਹਾਲ ਹੈ। ਸੋ ਅੱਜ 12 ਤਰੀਕ ਹੈ ਤੇ ਦਿਨ ਦੇ 10 ਵੱਜ ਗਏ ਨੇ ਜੀ। ਸੋ ਆਹ ਦੇਖੋ, ਬਹੁਤ ਹੀ ਵਧੀਆ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜਾਂਦਾ ਹੈ। ਇਹ ਸਤਲੁਜ ਦਰਿਆ ਤੁਸੀਂ ਦੇਖ ਸਕਦੇ ਹੋ ਜੀ, ਇੱਕ ਵਾਰੀ ਕੈਮਰਾਮੈਨ ਨੂੰ ਕਹਾਂ ਵੀਡੀਓ। ਤੇ ਉਹ ਸਾਹਮਣੇ ਮਸ਼ੀਨ ਲੱਗੀ ਹੋਈ ਹੈ ਜੀ, ਜੋ ਕਿ ਸੈਂਟਰ ਦੇ ਵਿੱਚ ਉੱਚੀ ਥਾਂ ਆ, ਉਹਨੂੰ ਪੱਟ ਕੇ ਨੀਵਾਂ ਕੀਤਾ ਜਾਵੇਗਾ ਅਤੇ ਜਿਹੜਾ ਇਹ ਸਤਲੁਜ ਦਰਿਆ ਹੈ, ਜੋ ਗਰੀਬ ਕਿਸਾਨਾਂ ਦੀਆਂ ਫਸਲਾਂ ਨੂੰ ਢਾਹ ਲਾਉਂਦਾ ਸੀਗਾ, ਖੇਤਾਂ ਨੂੰ ਢਾਹ ਲਾਉਂਦਾ ਸੀਗਾ, ਉਹਨਾਂ ਨੂੰ ਰਾਹਤ ਮਿਲੂਗੀ, ਕਿਉਂਕਿ ਜੋ ਦਰਿਆ ਸੈਂਟਰ ਵਿੱਚੋਂ ਨੀਵਾਂ ਕੀਤਾ ਜਾਵੇਗਾ, ਉਹਦਾ ਸਾਰਿਆਂ ਨੂੰ ਫਾਇਦਾ ਹੋਵੇਗਾ ਜੀ। ਸਰਦਾਰ ਬਲਦੇਵ ਸਿੰਘ ਜੀ ਖੜ੍ਹੇ ਨੇ, ਸੋ ਆਓ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ, ਇਹ ਜੋ ਮਸ਼ੀਨਾਂ ਆਈਆਂ ਜੀ, ਉਹ ਕਾਹਦੇ ਵਾਸਤੇ। ਸਭ ਤੋਂ ਪਹਿਲਾਂ ਜੀ ਤੁਹਾਡਾ ਮੇਰੇ ਚੈਨਲ ਰਾਹੀਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ, ਦੇਖੋ ਇਹ ਮਸ਼ੀਨਾਂ ਵੀ ਨਾ ਬੜੇ ਤਕੜੇ ਉਪਰਾਲੇ ਸੰਤ ਸਤਨਾਮ ਸਿੰਘ ਜੀ ਨੇ ਬੜੀਆਂ ਨੱਠ ਭੱਜਾਂ ਕੀਤੀਆਂ।
ਜੀ।
ਉਹਨਾਂ ਦੀ ਦੇਖੋ ਸਦਕਾ ਹੀ ਸਾਰਾ ਪ੍ਰਬੰਧ ਹੋਇਆ।
ਜੀ।
ਉਦਣ ਦੇ ਲੱਗੇ ਹੋਏ ਆ, ਦੇਖੋ ਲੱਗੇ ਤਾਂ ਉਦਣ ਦੇ ਆ, ਨੁਕਸਾਨ ਅਸੀਂ ਕਹਿੰਦੇ ਬਚੇ। ਸੰਤ ਸਤਨਾਮ ਸਿੰਘ ਸਾਰੇ ਦੇਖੋ ਉੱਥੇ ਹੀ ਬੈਠੇ ਆ ਖੇਤਾਂ ਦੇ ਵਿੱਚ ਹੀ।
ਬਿਲਕੁਲ।
ਅਸੀਂ ਚਾਹੁੰਦੇ ਵੀ ਨੁਕਸਾਨ ਬਚੇ।
ਜੀ।
ਚਲੋ ਕੋਈ ਵੀ ਚੀਜ਼ ਆਉਣ ਨੂੰ ਟਾਈਮ ਲੱਗਦਾ। ਮੰਨ ਲਓ ਕਿ ਅਸੀਂ ਸੋਚਿਆ ਵੀ ਇਹ ਕਹਿੰਦੇ ਪੰਜਾਬ 'ਚ ਇੱਕੋ ਮਸ਼ੀਨ ਆ, ਇਹ ਮਸ਼ੀਨ ਬੁਲਾਉਣ ਦੇ ਉੱਤੇ ਦੇਖੋ ਸੰਤਾਂ ਦਾ ਬੜਾ ਤਕੜਾ ਸਹਿਯੋਗ ਆ।
ਜੀ।
ਕਰਮ ਸਿੰਘ ਵੀ ਲੱਗਿਆ, ਸਾਰੇ ਜਿੰਨੇ ਲੀਡਰ ਵੀ ਆ, ਸਾਰਿਆਂ ਨੇ ਇੱਕੋ ਗੱਲ ਕੀਤੀ। ਦੇਖੋ ਸੰਤਾਂ ਦੀ ਕਿਰਪਾ ਦੇ ਨਾਲ ਜਿਹੜਾ ਇਹ ਕੰਮ ਆਰੰਭ ਹੋ ਗਿਆ। ਇਹਨਾਂ ਨੇ ਬੜੇ ਉਪਰਾਲੇ ਕੀਤੇ ਆ, ਇਹਨਾਂ ਦੇ ਉਪਰਾਲੇ ਅੱਜ ਮਾਲਕ ਨੇ ਸਾਡੇ ਸਾਰੀਆਂ ਸੰਗਤਾਂ ਦੇ ਸਿਰੇ ਲਾਏ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ, ਜਦ ਕਿ ਇਹਨਾਂ ਨੇ ਐਡਾ ਵੱਡਾ ਉਪਰਾਲਾ ਕਰਤਾ।
ਜੀ।
ਉਪਰਾਲਾ ਕਰਤਾ, ਦੇਖੋ ਇਹ ਤੋਂ ਉੱਪਰ ਕੁਛ ਨਹੀਂ। ਇਹ ਸੀ ਵੀ ਪਾਣੀ ਨੂੰ ਆਪਾਂ ਕਿਸੇ ਵੀ ਕਿਸੇ ਤਰ੍ਹਾਂ ਸੈਂਟਰ 'ਚ ਲਿਜਾਣਾ।
ਜੀ।
ਹੁਣ ਦੇਖੋ ਮਸ਼ੀਨ ਵੜ ਗਈ ਆ।
ਇਹ ਸਾਰਾ ਉਪਰਾਲਾ ਜਿਹੜਾ ਹੈਗਾ, ਇਹ ਸਾਧ ਸੰਗਤ ਦਾ ਵਾ।
ਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਹੀਦਾਂ ਸਿੰਘਾਂ ਦਾ ਵਾ।
ਜੀ।
ਹੋਰ ਜਿਹੜੇ ਸਾਡੇ ਸਸਰਾਲੀ ਕਲੋਨੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਸਾਰੀ ਪੰਚਾਇਤਾਂ ਜਿੰਨੇ ਸਾਡੇ ਸਹਿਯੋਗ ਸਾਰਿਆਂ ਨੇ ਦਿੱਤਾ, ਉਹਨਾਂ ਦਾ ਉਪਰਾਲਾ ਵਾ।
ਜੀ।
ਜਿਵੇਂ ਸਰਪੰਚ ਸਾਹਿਬ ਨੇ ਕਿਹਾ ਸੀ, ਚਲੋ ਸਾਧੂ ਸੰਤ ਆਂਦੇ ਆ, ਨਾਮ ਜਪਾਂਦੇ ਆ, ਭਲਾ ਕਰਦੇ ਆ, ਇਹ ਇੱਕ ਵੱਖਰੀ ਗੱਲ ਆ, ਪਰ ਇਲਾਕਾ ਨਿਵਾਸੀ ਨਾਲ ਸਹਿਯੋਗ ਦਿੰਦੇ ਆ।
ਬਿਲਕੁਲ।
ਉਹਨਾਂ ਦੇ ਸਹਿਯੋਗ ਨਾਲ ਸਾਰਿਆਂ ਨਾਲੋਂ ਵੱਡਾ ਇਹ ਕੰਮ ਹੋਇਆ, ਜੋ ਡੀਸੀ ਸਾਹਿਬ ਨੂੰ ਅਸੀਂ ਲਿਖ ਕੇ ਦਿੱਤੇ ਸੀ ਮੰਗਾਂ ਆਪਣੀਆਂ, ਉਹਦੇ ਆਧਾਰ ਤੇ ਡੀਸੀ ਸਾਹਿਬ ਨੇ ਸਾਡੀ ਜਿਹੜੀ ਇਹ ਪਾਈਪਲਾਈਨ ਬੜੀ ਮੁਸ਼ਕਲ ਨਾਲ 4-5 ਦਿਨ ਹੋ ਗਏ ਲੱਗਿਆਂ ਨੂੰ, ਤੇ ਹੁਣ ਪਹੁੰਚੀ ਆ ਸਾਡੇ ਕੋਲ। ਇਹਦੇ ਨਾਲ ਸਾਡੇ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਬਹਾਵ ਆ, ਉਹ ਡਿਵਰਟ ਹੋ ਜਾਊਗਾ, ਦੋ ਹਿੱਸਿਆਂ ਦੇ ਵਿੱਚ ਹੋ ਜਾਊਗਾ। ਜਿਹੜੀ ਸਾਡੀ ਜ਼ਮੀਨ ਬੰਨ੍ਹ ਤੋਂ ਪਾਰ ਵੀ ਚੱਲ ਗਈ ਆ ਨਾ, ਥੋੜ੍ਹਾ ਜਿਹਾ ਉੱਤੇ ਸਾਨੂੰ ਕੰਟਰੋਲ ਹੋ ਜਾਊਗਾ।
ਜੀ।
ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਲੋਕ ਆ ਸਾਡੇ, ਇਹ ਬਚ ਜਾਣ। ਅਸੀਂ ਤਾਂ ਇਹੀ ਅਰਦਾਸ ਕਰਦੇ ਆ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਦਣ ਦਾ ਇਹ ਪ੍ਰੋਗਰਾਮ ਚੱਲਦਾ, ਉਦਣ ਦਾ ਹੀ ਇਹ ਤੁਹਾਨੂੰ ਸਾਰਿਆਂ ਨੂੰ ਸੱਚੀਆਂ ਖਬਰਾਂ ਦੱਸਦਾ ਪਿਆ ਵਾ। ਅਸੀਂ ਇਹਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ।
ਸਾਡੇ ਨਾਲ ਪਿੰਡ ਸਸਰਾਲੀ ਕਲੋਨੀ ਦੇ ਮੌਜੂਦਾ ਸਰਪੰਚ ਸਰਦਾਰ ਸੁਰਿੰਦਰ ਸਿੰਘ ਜੀ ਨਾਮਧਾਰੀ ਖੜ੍ਹੇ ਨੇ।
ਸਾਡੇ ਇਲਾਕੇ ਦੀ ਇਹ ਖਾਸੀਅਤ ਆ, ਜਿੰਨਾ ਭਾਈਚਾਰਾ ਸਾਡਾ, ਇਹ ਜਦੋਂ ਦੁੱਖ ਦੀ ਘੜੀ ਹੁੰਦੀ ਹੈ, ਸਾਰੇ ਵੈਰ ਭਾਵਨਾ ਮੁਕਾ ਕੇ ਇੱਥੇ ਇਕੱਠੇ ਹੋ ਜਾਂਦੇ ਨੇ ਤੇ ਦਿਲੋਂ ਸੇਵਾ ਕਰਦੇ ਆ। ਜੇ ਇਕੱਠੇ ਹੋਏ ਤਾਂ ਹੀ ਸਾਡਾ ਜਿਹੜਾ ਇਲਾਕਾ ਬਚ ਗਿਆ। ਦੇਖ ਲਓ, 1 ਕਿਲੋਮੀਟਰ ਦਾ ਬੰਨ੍ਹ ਹੈ ਹੀ ਨਹੀਂ, ਪਾਣੀ ਉੱਥੇ ਆਇਆ ਨਹੀਂ। ਤੇ ਜਿਹੜੀ ਸੰਤ ਸਤਨਾਮ ਸਿੰਘ ਜੀ ਤੇ ਗੁਰਦੁਆਰਾ ਬੂਥਗੜ੍ਹ ਸ਼ਹੀਦਾਂ ਦੀ ਜਿਹੜੀ ਕਿਰਪਾ ਰਹੀ ਆ ਕਿ ਅਸੀਂ ਉੱਦਾਂ ਤਾਂ ਸੇਵਾ ਜਿਹੜੀ ਕੀਤੀ, ਉੱਦਮ ਕੀਤਾ ਹੀ ਆ, ਜਿਹੜਾ ਅਖੰਡ ਪਾਠ ਸਾਹਿਬ ਰਖਾਇਆ, ਸਭ ਤੋਂ ਵੱਡੀ ਕਿਰਪਾ ਉਹਨਾਂ ਨਾਲ ਹੋਈ ਹੈ ਸਾਡੇ ਇਲਾਕੇ ਤੇ।
ਬਿਲਕੁਲ।
ਠੀਕ ਹੈ, ਤੇ ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਇਸ ਦੁੱਖ ਦੀ ਘੜੀ 'ਚ ਹੱਲੇ ਵੀ ਖੜ੍ਹੇ ਨੇ, ਤੇ ਜਿੰਨੀ ਦੇਰ ਇਹ ਸਹੀ ਨਹੀਂ ਹੁੰਦਾ, ਉਨੀ ਦੇਰ ਸਾਰੇ ਇਕੱਠੇ ਹੋ ਕੇ ਅਸੀਂ ਕੰਮ ਕਰਾਂਗੇ ਜੀ।
ਜੀ, ਬਿਲਕੁਲ।
ਧੰਨਵਾਦ ਜੀ।
ਬਹੁਤ ਵਧੀਆ ਜੀ ਸਰਕਾਰ ਨੇ ਕੀਤਾ ਜੀ ਸਾਡੇ ਵਾਸਤੇ। ਡੀਸੀ ਸਾਹਿਬ ਨੂੰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਗਰ ਵੱਲੋਂ ਵੀ ਜਿਹੜਾ ਇਹ 5-4 ਦਿਨ ਪਹਿਲਾਂ ਕਰਨਾ ਚਾਹੀਦਾ, ਚਲੋ ਹੁਣ ਵੀ ਕਰਤਾ, ਅਸੀਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਵੱਲੋਂ।
ਜੀ, ਹੋਰ ਕੁਛ? ਹਾਂਜੀ।
ਪ੍ਰਸ਼ਾਸਨ ਜਿਸ ਦਿਨ ਦੇ ਸਾਡੇ ਇਲਾਕਾ ਨਿਵਾਸੀ ਸੀਗੇ, ਉਸੇ ਦਿਨ ਤੋਂ ਹੀ ਪ੍ਰਸ਼ਾਸਨ ਵੀ ਪਹਿਲੇ ਦਿਨ ਤੋਂ ਸਾਡੇ ਨਾਲ ਖੜ੍ਹਾ। ਤੁਸੀਂ ਦੇਖ ਵੀ ਸਕਦੇ ਹੋ, ਡੀਸੀ ਸਾਹਿਬ ਨੇ ਖੁਦ ਬੂਥਗੜ੍ਹ ਦੇ ਸਰਪੰਚ ਸੋਨੂ ਜੀ, ਉਹਨਾਂ ਨਾਲ ਵੀ ਥੈਲੇ ਚੁਕਾਏ ਨੇ, ਮੇਰੇ ਨਾਲ ਪੱਥਰ ਚੱਕਦੇ ਰਹੇ ਨੇ। ਜਿੰਨਾ ਉਹਨਾਂ ਦੀ ਹਿੰਮਤ ਸੀ, ਉਹ ਉਨੀ ਦੇਰ ਹਿੰਮਤ ਮਾਰ ਕੇ ਸਾਡੇ ਨਾਲ ਲੱਗੇ। ਹੁਣ ਵੀ ਸਾਨੂੰ ਪੂਰਾ ਸਹਿਯੋਗ ਦੇ ਨੇ। ਜਿਹੜੀ ਮਸ਼ੀਨ ਆਈ ਆ, ਉਹਨਾਂ ਨੇ ਇਲਾਕਾ ਨਿਵਾਸੀ ਨੇ ਪੁਰਜ਼ੋਰ ਮੰਗ ਤਾਂ ਕੀਤੀ ਸੀ, ਲੇਕਿਨ ਡੀਸੀ ਸਾਹਿਬ ਦਾ ਵੀ ਉੱਧਰੋਂ ਜਿਹੜਾ ਦਬਾਅ ਸੀ, ਉਹਨਾਂ ਨੇ ਮੰਗਾ ਕੇ ਇਹ ਪੰਜਾਬ ਦੇ ਵਿੱਚ ਇੱਕ ਮਸ਼ੀਨ ਸੀ, ਫਿਰ ਵੀ ਉਹਨੇ ਸਾਡੇ ਇਲਾਕੇ ਵਾਸਤੇ ਭੇਜੀ ਹੈ ਜ਼ੋਰ ਪਾ ਕੇ।
ਇਸ ਸਮੇਂ ਐਸਡੀਐਮ ਮੈਡਮ ਜੈਸਮੀਨ ਕੌਰ ਸਾਡੇ ਕੋਲ ਪਹੁੰਚੇ ਨੇ। ਜਿਸ ਦਿਨ ਦੇ ਹੜ੍ਹਾਂ ਦੇ ਹਾਲਾਤ ਬਣੇ ਨੇ, ਉਸੇ ਦਿਨ ਤੋਂ ਸਾਡੀ ਖਬਰ ਸਾਰ ਲੈਣ ਲਈ ਪਲ ਪਲ ਜਦੋਂ ਅਸੀਂ ਇਹਨਾਂ ਨੂੰ ਬੁਲਾਈਦਾ, ਉਸ ਵੇਲੇ ਸਾਡੇ ਕੋਲ ਪਹੁੰਚਦੇ ਨੇ। ਸੋ ਮੈਡਮ ਜੀ ਦਾ ਕੀ ਕਹਿਣਾ ਜੀ, ਜਿਹੜਾ ਇੱਥੇ ਬਹੁਤ ਵੱਡਾ ਪ੍ਰੋਜੈਕਟ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਆਇਆ ਜੀ, ਉਹਦੇ ਬਾਰੇ ਜੀ?
ਹਾਂ, ਜਿਵੇਂ ਕਿ ਸਾਰਿਆਂ ਦੀ, ਪਿੰਡ ਵਾਸੀਆਂ ਦੀ ਇਹੀ ਡਿਮਾਂਡ ਸੀਗੀ ਕਿ ਦਰਿਆ ਦਾ ਰੁੱਖ ਇੱਧਰ ਨੂੰ ਬਦਲ ਕੇ ਦੂਸਰੇ ਪਾਸੇ ਰੇਤਾ ਜਾਂ ਜਿਹੜੀ ਜ਼ਮੀਨ ਹੈ ਉਹ ਛੱਡਦਾ ਆ ਰਿਹਾ, ਇੱਧਰ ਨੂੰ ਆ ਰਿਹਾ। ਤੇ ਅਸੀਂ ਵੀ ਇਹੀ ਅਬਜ਼ਰਵ ਕਰ ਰਹੇ ਹਾਂ ਵੀ ਅਸੀਂ ਜਦੋਂ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕਰਦੇ ਹਾਂ, ਡਾਇਰੈਕਸ਼ਨ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਾਣੀ ਦਾ ਵਹਾਅ ਇੱਧਰ ਨੂੰ ਹੋਣ ਕਾਰਨ ਉਹ ਜ਼ਮੀਨ ਨੂੰ ਹੋਰ ਕੱਟ ਦਿੰਦਾ, ਖੋਰ ਲਾ ਦਿੰਦਾ ਥੱਲੇ। ਜੀ। ਤਾਂ ਇਸ ਕਰਕੇ ਆਪਾਂ ਜਿਹੜਾ ਵਿਚਲੀ ਜਗ੍ਹਾ ਹੈ, ਵਿਚਲੀ ਜਿੱਥੇ ਜ਼ਮੀਨ ਹੈ ਜਾਂ ਦਰਿਆ ਦੇ ਅੰਦਰ ਜਿੱਥੇ ਉਹਨੇ ਰੇਤਾ ਡਿਪੋਜ਼ਿਟ ਕੀਤਾ, ਆਪਦਾ ਕੋਰਸ ਚੇਂਜ ਕੀਤਾ ਰਿਵਰ, ਉੱਥੇ ਆਪਾਂ ਇੱਕ ਮਸ਼ੀਨ ਲਗਾਈ ਹੈ ਤਾਂ ਕਿ ਆਪਾਂ ਦੁਬਾਰਾ ਤੋਂ ਉਹਨੂੰ ਥੋੜ੍ਹਾ ਨੀਵਾਂ ਕਰਕੇ ਦਰਿਆ ਦੀ ਡਾਇਰੈਕਸ਼ਨ ਨੂੰ ਚੇਂਜ ਕਰ ਸਕੀਏ। ਅਜੇ ਸਿਰਫ ਅਸੀਂ ਕੋਸ਼ਿਸ਼ ਹੀ ਕਰ ਰਹੇ ਹਾਂ, ਇਹਦੇ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਆਪਾਂ ਕਲੀਅਰ ਹੋਵਾਂਗੇ ਵੀ ਇਹ ਕਿੰਨਾ ਕੁ ਸਕਸੈਸਫੁਲ।
ਇਹਦੇ ਵਿੱਚ ਕਿਹਨਾਂ ਕਿਹਨਾਂ ਦਾ ਸਹਿਯੋਗ ਹੈ ਜੀ?
ਪਿੰਡ ਵਾਸੀਆਂ ਨੇ ਵੀ ਇਹਦੇ 'ਚ ਬਹੁਤ ਸਹਿਯੋਗ ਕੀਤਾ। ਜੀ। ਤੇ ਬਾਕੀ ਸਾਡੇ ਡੀਸੀ ਸਾਹਿਬ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ, ਤਰਨਤਾਰਨ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਉੱਥੋਂ ਹੀ ਮਸ਼ੀਨ ਆਈ।
ਜੀ, ਸਾਡੇ ਐਸਡੀਐਮ ਮੈਡਮ ਜੈਸਮੀਨ ਕੌਰ ਦਾ ਅਤੇ ਸਾਡੇ ਡੀਸੀ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਬਚਾਉਣ ਲਈ ਬਹੁਤ ਹੀ ਵੱਡਾ ਉਪਰਾਲਾ ਕੀਤਾ ਜੀ। ਸੋ ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ, ਤੁਸੀਂ ਜੁੜੇ ਹੋ Desh Duniya ਰਾਹੋਂ ਰੋਡ ਟੀਵੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।